ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਪ ਸਾਰੇ ਜਣੇ ਠੀਕ ਹੀ ਹੋਵੋਗੇ। ਨਵੀਂ ਵੀਡੀਓ 'ਚ ਤੁਹਾਡਾ ਸਵਾਗਤ ਕਰਦੇ ਹਾਂ। ਅੱਜ ਦਾ ਪਲਾਨ ਕੁਛ ਥੋੜਾ ਜਿਹਾ, ਮੁੰਡਾ ਕਹਿੰਦਾ ਵੀ ਕੂਰੀਅਰ ਆਇਆ।
ਅੱਜ ਆਪਾਂ ਜਲੰਧਰ ਆ ਗਏ,
ਕੂਰੀਅਰ ਕਾਹਦਾ ਵੀ ਕੋਈ ਬੰਦਾ ਲੈ ਕੇ ਆਇਆ ਸਮਾਨ ਹੈ, ਬਾਹਰੋਂ ਆਇਆ ਸਮਾਨ।
ਬਾਹਰੋਂ ਆਇਆ ਸਮਾਨ ਆਪਾਂ ਨੂੰ।
ਵੀ ਦੱਸ ਤੂੰ ਕੂਰੀਅਰ ਕਰ ਦੇ।
ਸਮਾਨ ਆਪਾਂ ਨੇ ਦੱਸਣਾ ਨਹੀਂ ਹੈਗਾ ਕੀ ਆ, ਉਹ ਸਰਪ੍ਰਾਈਜ਼ ਦੇਵਾਂਗੇ, ਖੋਲ ਕੇ ਦਿਖਾਵਾਂਗੇ।
ਅੱਛਾ ਯਾਰ, ਸੀਕਰੇਟ ਹੈ ਕੁਛ।
ਹਾਂ, ਪਹਿਲਾਂ ਨਹੀਂ ਦੱਸਣਾ ਸੀਕਰੇਟ। ਚਲੋ ਜਲੰਧਰ ਪਹੁੰਚ ਕੇ ਤੁਹਾਨੂੰ ਦੱਸਦੇ ਆ ਕੀ ਚੀਜ਼ ਆ, ਖੋਲ ਕੇ ਦਿਖਾਵਾਂਗੇ।
ਸਮਾਨ ਆ ਗਿਆ ਮੁੰਡੇ ਦਾ, ਚਲੋ ਦੇਖਦੇ ਹਾਂ, ਮਿਲਦੇ ਹਾਂ।
ਚੱਲ
ਆ ਗਿਆ ਜੀ ਗਿਫਟ ਆਪਣਾ। ਤੂੰ ਤਾਂ ਕਹਿੰਦਾ ਸੀ ਤੇਰਾ ਓਏ, ਐਡਾ ਵੱਡਾ ਸਰਪ੍ਰਾਈਜ਼ ਮੇਰੇ ਲਈ। Thank you ਭੈਣੇ। ਤੇ ਮੈਨੂੰ ਐਂਡਰੋਇਡ ਤੋਂ ਐਪਲ ਵਾਲਾ ਕਰਤਾ। ਇਹਨੂੰ ਛੱਡਦਾ ਬਾਹਰ।
ਨਹੀਂ, ਘਰੇ ਲੈ ਕੇ ਆਣਾ ਤਾਂ ਚੀਜ਼ਾਂ ਵੀ ਕੱਢਣੀਆਂ ਨੇ ਉਹ ਫੋਨ ਚੋਂ।
ਅੱਜ ਦਾ ਤੇਰਾ ਪ੍ਰੀਤੀ ਭੋਜਨ ਆਪਾਂ ਹਵੇਲੀ 'ਚ ਕਰਾ ਦੇ ਬਸ।
ਮੈਂ ਤਾਂ ਖਾਊਂ ਵੀਰੇ, ਦੇੜੂ ਸਮਾਨ ਖਾ ਖਾ।
ਅੱਜ ਤੇਰੀ ਬੱਸ ਕਰਾ ਦੇਣੀ ਆ, ਤੂੰ ਵੀ ਕੀ ਯਾਦ ਰੱਖੇਗਾ।
ਪਾਰਟੀ ਦਾ ਤੋਂ ਲੈਣੀ ਆ, ਜਿਹੜਾ ਗਿਫਟ ਆਇਆ ਇਹਦੀ ਗਿਫਟ ਦੀ ਪਾਰਟੀ ਪੱਕੀ।
15 ਪ੍ਰੋ ਕਿਹੜਾ ਵਾਰ-ਵਾਰ ਮਿਲਦਾ।
ਉਹੀ ਤਾਂ ਗੱਲ ਆ, ਮਸਾਂ ਮਿਲਿਆ, ਭੈਣ ਨੇ ਭੇਜਤਾ ਆਪਾਂ ਨੂੰ।
ਬਸ ਜੁੜ ਗਿਆ ਵਿਚਾਰਾ, ਧੰਨਵਾਦ। ਜਿਉਂਦੀ ਵੱਸਦੀ ਰਹਿ ਭੈਣੇ।
ਹੋਰ ਸਰਪ੍ਰਾਈਜ਼ ਹੀ ਮਿਲਿਆ ਸਾਨੂੰ ਵੀ, ਸਾਨੂੰ ਵੀ ਨਹੀਂ ਪਤਾ ਸੀ ਕੀ ਆਉਣਾ ਸੀ।
ਸਹੀ ਸਹੀ ਗੱਲ ਆ। ਤਾਂ ਤੈਂ ਪੁੰਨੇ ਖੱਟ ਲਿਆ। ਤੈਨੂੰ ਕਿਵੇਂ ਪਤਾ ਸੀ ਵੀ ਅਸੀਂ ਵਲੌਗ ਬਣਾਉਣ ਲੱਗਾਂਗੇ? ਚੰਗਾ ਭੈਣੇ, ਧੰਨਵਾਦ। ਲੈ ਐਂਟਰੀ ਤਾਂ ਬਾਈ ਖੜਾ। ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਆ?
ਠੀਕ ਠਾਕ ਜੀ।
ਹੈਲੋ ਕਰਦੇ ਉਧਰ, ਵਲੌਗ ਬਣਾਉਂਦੇ ਆਪਾਂ। ਰੋਟੀ ਪਾਣੀ ਦਾ ਤਾਂ ਬਾਅਦ ਚ ਦੇਖਾਂਗੇ। ਹਰਨੀਤ, ਮਾਹੌਲ ਇੱਕ ਨੰਬਰ ਬਣਾਇਆ ਪਿਆ ਪੂਰਾ। ਸਤਿ ਸ਼੍ਰੀ ਅਕਾਲ ਬਾਈ। ਕਿੱਧਰਲੇ ਪਾਸੇ ਬੈਠੀ ਹੈ ਦੇਖ, ਇੱਧਰ ਹੀ ਦੇਖ ਲਾ। ਇੱਥੇ ਹੀ ਆ ਜਾ, ਇੱਥੇ ਹੀ ਬੈਠੇ ਆ। ਆ ਬਾਲਟੀ ਤੋਂ ਤਾਂ ਪਰਾਂ ਹੋ ਜਾ ਹੁਣ। ਸਾਰੀਆਂ ਰੋਟੀਆਂ ਮੈਨੂੰ ਫੜਾ ਦੇ ਛੇਤੀ ਦੇਣੇ। ਦੇਖਣ ਨੂੰ ਤਾਂ ਐਂ ਲੱਗ ਰਿਹਾ ਨਾ ਵੀ ਅੱਗ ਕੱਢੀ ਪਈ ਆ ਸਮਾਨ ਦੀ, ਬਾਕੀ ਖਾ ਕੇ ਪਤਾ ਲੱਗੂ। ਬਾਲਟੀ ਦੇਖ ਲੈ, ਲੈ ਇਹ 'ਚ ਮੈਨੂੰ ਲੱਗਦਾ ਚਮਚਾ ਨਹੀਂ ਡੁੱਬਦਾ ਹੁਣ।
ਇਹ ਤਾਂ ਸਰ
ਇੰਨੀ ਭਰੀ ਹੋਈ ਹੈ ਇਹ ਬਾਲਟੀ, ਮਰਜ਼ੀ ਆ ਤੁਹਾਡੀ। ਇਹ ਬਾਲਟੀ ਨਾਲੋਂ ਕੋਈ ਕੱਪ ਰੱਖ ਲਓ ਛੋਟਾ ਜਿਹਾ। ਹੋਰ ਸਰ ਸਭ ਠੀਕ ਠਾਕ?
ਵਧੀਆ ਸਰ ਜੀ, ਆਪ ਤੁਸੀਂ ਸੁਣਾਓ?
ਸਰਵਿਸ ਨੇ ਤੁਹਾਡੀ ਨੇ ਦਿਲ ਜਿੱਤ ਲਿਆ ਅੱਜ।
Thank you sir. ਬਾਰ ਬਾਰ ਆਉਂਦੇ ਰਹੋ ਸਰ ਤੁਸੀਂ, ਤੁਹਾਡਾ ਆਪਣਾ ਰੈਸਟੋਰੈਂਟ ਹੈ ਸਰ।
ਆਓ ਜੀ, ਜ਼ਰੂਰ ਆਵਾਂਗੇ ਜਿੰਨੀ ਵਾਰੀ ਆਵਾਂਗੇ।
ਹਾਂਜੀ, ਤੁਹਾਡਾ ਆਪਣਾ ਰੈਸਟੋਰੈਂਟ ਹੈ, ਜਦੋਂ ਮਰਜ਼ੀ ਆਓ sir. Thank you, thank you sir.
ਹਾਂਜੀ ਹਾਂ, ਹੋਰ ਵਧੀਆ ਜੀ, thank you.
ਵਧੀਆ ਸਰ, ਵਧੀਆ। Thank you, thank you sir.
ਕੱਲੀ ਹਵੇਲੀ ਦੀ ਦੇਖ ਲਓ ਕਿੰਨੀ ਫੇਮਸ ਹੋ ਗਈ, ਉਹਦੇ ਕਰਕੇ ਮਾਰਕੀਟ ਬਣੀ ਪਈ ਆ, ਸੈਕਟਰ ਬਣਾਇਆ ਪਿਆ ਪੂਰਾ ਹਵੇਲੀ ਨੇ। ਹਾਂਜੀ, ਸਾਰੇ ਕੰਮਾਂ ਕਾਰਾਂ ਤੋਂ ਬਾਅਦ, ਇੰਨੇ ਸਫ਼ਰ ਤੋਂ ਬਾਅਦ ਪਿੰਡ ਪਹੁੰਚੇ। ਮੁੰਡਾ ਕਹਿੰਦਾ ਜਿੰਮ ਦਾ ਨਾਗਾ ਨਹੀਂ ਪਾਉਣਾ,
ਹੋਰ ਬਈ, ਜਿੰਮ ਤਾਂ ਲਾਉਣੀ ਆ ਬਈ, ਜ਼ਰੂਰੀ ਆ।
ਵੀ ਹੁਣ ਪ੍ਰਣ ਲੈ ਲਿਆ ਜਿੰਮ ਵਾਲਾ ਪੱਕਾ।
ਡੌਲੇ ਛੋਟੇ ਹੋ ਗਏ ਮੇਰੇ।
ਅੱਛਾ ਯਾਰ, ਹੁਣ ਤਾਂ ਚੜਾਈ ਆ, ਹੁਣ ਤਾਂ 15 ਪ੍ਰੋ 'ਚ ਵੀਡੀਓ ਬਣਾ ਰਹੇ ਆ।
ਹੂੰ। ਹਾਂ, ਤੇ ਨਾਲੇ ਮੁਬਾਰਕਾਂ ਮੋਬਾਈਲ ਦੀਆਂ ਵੀ, ਮੁੰਡੇ ਨੇ ਮੋਬਾਈਲ ਲੈ ਲਏ ਨੇ।
ਤੈਨੂੰ ਵੀ ਭਰਾਵਾ
ਪਾਰਟੀ ਹੋ ਗਈ ਫਿਰ, ਅੱਜ ਪਾਰਟੀ ਚੱਲੂ।
ਪਾਰਟੀ ਵੀ, ਪਾਰਟੀ ਤਾਂ ਪਹਿਲਾਂ ਵੀ ਚੱਲ ਕੇ ਹਟੀ ਆ, ਫੇਰ ਚਲਾ ਦਾਂਗੇ। ਪਾਰਟੀ ਵਾਲੀ ਕੀ ਗੱਲ ਆ ਯਾਰ।
ਹਾਂ, ਬਸ ਠੀਕ ਆ ਬਈ, ਚੱਲਣਗੇ ਭਾਈ, ਦਹੀਂ ਭੱਲੇ ਅੱਜ।
ਅੱਜ ਚੱਲੂ ਦਹੀਂ ਭੱਲਾ।
ਹੂੰ।
ਤੇ
ਹੁਣ going to gym.
Going to.
ਓਏ ਖੜਦੀ ਉਦੋਂ ਮਿਲ ਮਿਲ ਬਾਈ ਨੂੰ।
ਕੀ ਹਾਲ ਆ ਬਾਈ?
ਵਧੀਆ ਬਾਈ।
ਸੀਰੀਅਸ ਹੋ ਗਿਆ ਹੁਣ ਅਸੀਂ ਅੱਜ ਦੂਜੇ ਦਿਨ ਜਿੰਮ ਲਗਾਤਾਰ ਆ ਗਏ।
ਵਧੀਆ ਗੱਲ ਆ ਜੀ ਬਾਈ।
ਖਿੱਚ ਕੇ ਰੱਖਣਾ ਕੰਮ ਹੁਣ।
ਮੈਂ ਤਾਂ ਨੀਂਦ ਆ ਰਹੀ ਹੈ ਪਹਿਲਾਂ ਯਾਰ, ਉੱਥੇ ਅੰਦਰ ਲੈ ਕੇ ਭੈਣ।
ਜਿੰਮ ਚ ਆ ਕੇ ਤੈਨੂੰ ਇਹੀ ਹੁੰਦਾ ਹੁੰਦਾ ਓਏ ਉਹ ਬਾਲਟਾ ਖਾ ਲਾ, ਪ੍ਰੋਟੀਨ ਦਾ ਕੀ ਪਤਾ ਫਰਕ ਪੈ ਜੇ ਕੁਝ। ਸਹੀ ਗੱਲ ਆ, ਬੜਾ ਟੱਬ ਆ। ਹੁਣ ਕੀ ਕਹਾਂ ਤੈਨੂੰ, 911 ਅੱਜ ਤਾਂ ਤੂੰ ਉਦਾਂ ਹੀ ਨਹੀਂ ਦਬਦਾ, ਆਂਡੇ 6 ਖਵਾਏ ਹੋਏ ਨੇ ਇਹਨੂੰ ਅੱਜ। ਚੱਲਾ ਲਾ ਭਰਾਵਾ, ਹੁਣ ਕਲੱਛਣੇ ਕਰੀ ਜਾਏਗਾ ਅੱਜ।
ਲਾਵਾਂਗੇ।
ਨਾ ਕਰ ਧੱਕਾ, ਆਂਡੇ ਗਰਮੈਸ਼ ਕਰ ਰਹੇ ਤੈਨੂੰ ਹੁਣ। ਹੁਣ ਨਹੀਂ ਦਬਦਾ ਬਈ, 911 ਦੂਜਾ ਦਿਨ ਜਿੰਮ ਦਾ, ਤੂੰ ਅੱਜ ਖੱਲੀਆਂ ਚੜਾਏਂਗਾ, ਮੰਨ ਚਾਹੇ ਨਾ ਮੰਨ।
ਮਰੂ ਇਹ।
ਇਹ ਲੈ ਵੀ ਉਹ ਸਾਲੇ ਦਾ ਪੜਾਕਾ ਪਿਆ ਕਿਤੋਂ। ਆ ਚੱਲੀਏ ਫਿਰ ਹੁਣ, ਲੱਗੀ ਜਿੰਮ ਅੱਜ ਦੀ ਬ్రో।
ਹਾਂ ਜਾਓ।
ਆ ਗਿਆ ਟ੍ਰੇਨਰ। ਟ੍ਰੇਨਰ ਦਾ ਤਾਂ ਪਤਾ ਨਹੀਂ ਢਿੱਡ ਲੋਟ ਆਉਂਦਾ। ਟ੍ਰੇਨਰ ਬਾਈ ਹੁਣ ਸਾਨੂੰ ਫਿੱਟ ਕਰ ਦੇ ਬ్రో ਪਲੀਜ਼। ਸ਼ਾਈ ਫੀਲ ਕਰਦਾ ਸਾਡਾ ਟ੍ਰੇਨਰ। ਹੈਲੋ, ਚੰਗਾ ਬਾਏ ਕਰਦੇ।
ਬੈਠਾ ਦੇਖ। ਠੀਕ ਆ, ਇਹਨੂੰ ਕੀ ਹੋਇਆ? ਕਹਿੰਦਾ ਖੁੱਲੀ ਹੋ ਗਈ ਇਹ। ਫੇਰ ਕੀ ਹੋ ਗਿਆ? ਗਿੱਟੇ 'ਚ ਪਾਲਾ ਫਿਰ। ਸਾਲਾ ਝਾਂਜਰਾ ਹੈ। ਸਾਲਾ ਕਹਿੰਦਾ ਖੁੱਲੀ ਹੋ ਗਈ।
ਆਹੀ ਹੱਲ ਹੋ ਸਕਦਾ ਫਿਰ ਤਾਂ, ਇੱਕ ਹੋਰ ਦਵਾ ਦਿੰਦੇ ਇਹਦੇ ਨਾਲ ਦੀ ਤੈਨੂੰ ਓਏ।
ਦੋਨੇ ਗਿੱਟੇ ਨੇ ਪਾ ਲਈ।
ਵਿੱਚ ਹਾਂ ਘੁੰਗ ਨਾ ਇਹ ਤੇ ਇਹ ਤੇ ਲਵਾ ਦਈਏ ਚਾਹੇ।
ਲੱਕ ਦੇ ਘੁੰਗਰੂ ਬੰਨ ਲਈ। ਲੱਕ ਦੇ ਘੁੰਗਰੂ ਬੰਨ ਲਈ।
ਇਹਦਾ ਲੱਗੂਗੀ ਉਹ ਫਿਲਮ ਚ ਨਹੀਂ ਹੁੰਦੀ ਕਿਹੜੀ ਆ ਉਹ ਜਿਹੜੀ ਉਹ ਹਾਰਰ ਮੂਵੀ ਬਣੀ ਹੋਈ ਹੈ ਇੱਕ ਤੇ ਮੰਜੂਲਿਕਾ ਲੱਗਿਆ ਕਰੇ ਤਾਂ ਸਾਲਾ ਆਮੀ ਦੇ ਤੂੰ ਮਾਰ।
ਕਹਿੰਦਾ
ਕਹਿ ਯਾਰ ਸਾਨੂੰ ਸਬਸਕਰਾਈਬ ਕਰੋ, ਤੂੰ ਭਾਈ ਆ ਸਾਡਾ, ਕਹਿ।
ਮੈਂ ਨਹੀਂ ਕਹਿੰਦਾ ਓਏ।
ਕਹਿ ਯਾਰ।
ਦੇਵੀ ਔਰ ਸੱਜਣੋ।
ਹਾਂ
ਕਲੇ
ਮਲਾਗੀ ਅੱਜ ਦੀ ਸਤਿ ਸ੍ਰੀ ਅਕਾਲ ਆ, ਕਹਿ ਸਬਸਕਰਾਈਬ ਕਰੋ ਸਾਨੂੰ।
ਵੀਰੇ ਓਏ ਚੁੱਪ ਚੁੱਪ। ਬਾਈ ਸਤਿ ਸ਼੍ਰੀ ਅਕਾਲ ਜੀ। ਬਾਈ ਆਪਣੇ ਭਾਈਆਂ ਨੇ ਅੱਜ ਇਹ ਬਾਜ ਅਰੇ ਇਹ ਪਿਆ ਵਿਚਾਰਾ ਉਹ ਸਾਲਾ ਪਿੱਛੇ ਲੱਤ ਕੱਢ ਲੂ।
ਆਪਾਂ ਬਣਾਉਂਦੇ ਚੱਲ।
ਮੈਂ ਤੋਂ ਕਿਹਾ ਜਾਂਦਾ ਹੁਣ।
Hey bro, what's up?
Hello hello guys, ਇਹਨਾਂ ਦੇ ਚੈਨਲ ਨੂੰ
ਉਹ ਨਾ ਉਹ ਗਾ ਜਿਹੜਾ ਅੰਗਰੇਜ਼ੀ ਵੀਡੀਓ।
ਚੱਲ ਤੂੰ ਬੇੜਾ।
ਉਹ ਬਾਈ ਮੇਰੇ ਤੋਂ ਨਹੀਂ ਕਿਹਾ ਜਾਂਦਾ ਹੈਗਾ ਯਾਰ। ਬਾਈ ਯਾਰ ਮੈਂ ਦੇਖ ਇਹਨਾਂ ਦੇ ਮੇਰੇ ਤੋਂ ਧੱਕੇ ਨਾਲ ਕਹਾ ਰਹੇ ਨੇ। ਇਹਨਾਂ ਦੇ ਚੈਨਲ ਨੂੰ ਸਬਸਕਰਾਈਬ ਕਰੋ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਣੇ ਵੀਰਾਂ ਨੇ ਚੈਨਲ ਬਣਾਇਆ, ਸ਼ੇਅਰ ਤੇ ਸਪੋਰਟ ਕਰਿਓ ਦੱਬ ਕੇ।
ਚੈਨਲ ਆਇਆ।
ਚੱਲ ਆ ਜਾ ਚੱਲੀਏ ਹੁਣ ਆਪਾਂ ਲੇਟ ਹੋ ਗਏ। ਸ਼ੇਅਰ ਸਬਸਕਰਾਈਬ ਵਾਲਾ ਫਾਹਾ ਵੱਢਿਆ ਗਿਆ ਆਪਣਾ।